ਜਪੀ ਤਪਸੀ। ਜਲਤਾ ਸਲਤਾ ਜਲ ਹੈ ਪੁਨ ਸਿੰਧ ਨਹੀਂ। ਮਾਲਾ ਤਾਂ ਵੇਰਦਾ ਹੈ ਪਰ ਤਪਸੀ ਨਹੀਂ ਹੈ, ਤੇ ਪਾਣੀ ਤਾਂ ਵਹਿੰਦਾ ਹੈ ਪਰ ਸਿੰਧ ਕਹੀਏ ਉਹ ਸਮੁੰਦਰ ਨਹੀਂ ਹੈ। ਉਚਰੈ ਬਹੁ ਰਾਗ ਨਾ ਦੇਵ ਰਿਸ਼ੀ, ਰਾਗ ਦਾ ਵੀ ਉਚਾਰਨ ਕਰਦਾ ਪਿਆ ਉਹ ਨਾਰਦ ਦੀ ਤਰ੍ਹਾਂ ਕੋਈ ਦੇਵ ਰਿਸ਼ੀ ਸੰਗੀਤਾਚਾਰੀਆ ਨਹੀਂ ਹੈ। ਬੁੱਧਵਾਨ ਕੋ ਹੋਵੈ ਕੌਣ ਸਹੀ। ਬੁੱਝੋ ਕਹਿੰਦਾ ਬੁੱਧਵਾਨ ਲੋਕ ਵੀ ਉਹ ਕੀ ਚੀਜ਼ ਹੈ? ਉਹ ਕਹਿੰਦਾ ਹਲਟ ਹੈ। ਹਲਟ ਮਾਲਾ ਵਾਂਗੂ ਫਿਰਦਾ ਵੀ ਹੈ, ਪਾਣੀ ਵੀ ਵਰਸਦਾ, ਚਲੋ ਆਪਾਂ ਸਾਰੇ ਹੀ ਹਲਟ ਜਾਣਦੇ ਹੀ ਹਾਂ। ਬੜੀ ਤੇਜ਼ੀ ਨਾਲ ਖੜਾ ਉੱਥੇ ਫਿਰ ਵੀ ਰਹਿੰਦਾ, ਚੱਲਦਾ ਹੋਇਆ ਵੀ ਉੱਥੇ ਹੀ ਰਹਿੰਦਾ ਹੈ। ਸਭੀ ਜਗ ਕੋ ਪਹਿਰਾਵਤ ਚੀਰ, ਸਾਰੇ ਸੰਸਾਰ ਨੂੰ ਬਸਤਰ ਵੀ ਉਹੀ ਬਣਾਉਂਦਾ। ਉਹ ਕਹਿ ਰਹੇ ਰਹੇ ਖੁਦ ਨਾਹੀ ਤਰੈ, ਖੁਦ ਆਪ ਨੰਗ ਤੜੰਗੇ ਹੀ ਹੈ। ਸਿਰ ਪੰਜ ਉਭੈ ਸੁਤ ਹਾਥ ਦਿੱਤਾ ਹੈ, ਪੰਜ ਸਿਰ ਨੇ ਉਹਦੇ, ਉਹ ਕੁੱਲੀਆਂ ਜਿਹੀਆਂ ਹੁੰਦੀਆਂ ਸੁਤ, ਤੇ ਉਹ ਤੱਕੜਾ ਮੂੰਹ ਇੱਕੋ ਹੀ ਹੈ, ਤੱਕੜਾ ਹੈ ਜੀ, ਇੱਕ ਕਰੀ ਹੈ। ਖੋੜ ਸੁਪਾਂਖ ਧੁਨੀ ਜੋ ਰਚਾ, ਉਹਦੇ ਪੱਖੇ ਖੋੜ ਸਨ ਸੋਲਾਂ ਨੋ ਜਿਹੜੇ ਫੱਟ ਜੇ ਲੱਗੇ ਹੁੰਦੇ ਨਾ। ਬਿਨ ਜਗਿਓ ਪਵੀਤ ਅਚਾਨਕ ਕਛੂ, ਜਨੇਊ ਨੂੰ ਧਾਰਨ ਕਰਕੇ ਰੱਖਦਾ, ਜੇ ਜਨੇਊ ਨਾ ਪਵੇ ਨਾ ਉਹ ਮੂੰਹ 'ਚ ਕੁਛ ਲੈਂਦਾ ਨਾ ਚੱਲਦਾ, ਉਹ ਮਾਲ ਜੀ ਹੁੰਦੀ ਹੈ ਨਾ। ਰਦ ਏਕ ਬਹਿ ਨਰ ਕੌਣ ਸਹੀ, ਉਹਦੇ ਬੁੱਝੋ ਕੌਣ ਆਦਮੀ ਆ ਉਹ। ਸੋ ਮੈਂ ਇੱਕ ਗੱਲ ਕਹਿ ਕੇ ਨਾ ਦੋ ਤਿੰਨ ਮਿੰਟਾਂ 'ਚ ਸਮਾਪਤ ਕਰ ਦਿਆਂ। ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਵਜ਼ੀਰ ਸਿੰਘ ਜੀ, ਜਿਹਦੇ ਨਾਂ ਤੇ ਵਜ਼ੀਰ ਹਿੰਦ ਪ੍ਰੈਸ ਉਹ ਭਾਈ ਵੀਰ ਸਿੰਘ ਦੇ ਵੱਡੇ ਭਰਾ ਸਨਗੇ, ਅਤੇ ਆਪ ਭਾਈ ਵੀਰ ਸਿੰਘ ਜੀ ਤੇ ਉਹਨਾਂ ਦੇ ਪਿਤਾ ਡਾਕਟਰ ਚਰਨ ਸਿੰਘ ਜੀ। ਉਹਨਾਂ ਨੇ ਗਿਆਨੀ ਜੀ ਨੂੰ ਕਿਹਾ ਕਿ ਤੁਹਾਡੀ ਆਯੂ ਤਾਂ ਸੱਤਰ ਅੱਸੀ ਵਰਸ਼ ਦੀ ਹੋ ਗਈ ਤੇ ਤੁਹਾਡਾ ਸਾਹਿਤ ਛਪੂ ਖਾਨੀ ਨਾ ਛਪੂ, ਇਹ ਤੁਸੀਂ ਸਾਨੂੰ ਦੇ ਦਿਓ, ਮੈਂ ਸੰਖੇਪ 'ਚ ਦੱਸ ਰਿਹਾ। ਗਿਆਨੀ ਜੀ ਨੇ ਛਪਿਆ ਵੀ, ਗਿਆਨ ਛਪਿਆ ਵੀ ਉਹਨਾਂ ਨੂੰ ਦੇ ਦਿੱਤਾ, ਪਰ ਉਹਨਾਂ ਨੇ ਛਾਪਿਆ ਨਹੀਂ। ਉਹ ਦੋਨੋਂ ਹਿੱਸੇ ਅੱਜ ਤੱਕ ਨਹੀਂ ਛਪੇ, ਕਿਉਂਕਿ ਇਹ ਜਿਹੇ ਵਿਦਵਾਨਾਂ ਨਾਲ ਵਿਸ਼ਵਾਸਘਾਤ ਹੁੰਦਾ ਹੀ ਆਇਆ। ਪੰਡਿਤ ਗੁਲਾਬ ਸਿੰਘ ਜੀ ਨਾਲ ਵੀ ਇਸੇ ਤਰ੍ਹਾਂ ਹੀ ਵਾਪਰਿਆ ਸੀਗਾ। ਸੋ ਉਹ ਸਾਹਿਤ ਸਾਰਾ ਲੈ ਕੇ ਚਲੇ ਗਏ ਤੇ ਗਿਆਨੀ ਜੀ ਉਹਨਾਂ ਦੀ ਸਵਸਥ ਬਹੁਤ ਵਧੀਆ ਹੋ ਗਿਆ। ਗਿਆਨੀ ਜੀ ਉਹਨਾਂ ਨੂੰ ਚਿੱਠੀ ਪੱਤਰ ਕਰਦੇ ਰਹੇ, ਦਸ ਸਾਲ ਚਿੱਠੀ ਪੱਤਰ ਕੀਤਾ, ਕਿੰਤੂ ਉਹਨਾਂ ਨੇ ਉਹ ਉਹਨਾਂ ਨੂੰ ਜਵਾਬ ਹੀ ਨਹੀਂ ਗਿਆਨੀ ਜੀ ਨੂੰ ਦਿੱਤਾ। ਤੇ ਗਿਆਨੀ ਜੀ ਫਿਰ ਨਾਰਾਜ਼ ਹੋਏ, ਕਹਿੰਦੇ ਹਨ ਜੋ ਪੁਸਤਕ ਰਚੇ ਇਤਨੇ ਹਮ ਛਾਪੇਂਗੇ ਸੋਏ। ਉਹ ਕਹਿੰਦੇ ਜੋ ਪੁਸਤਕ ਗਿਆਨੀ ਜੀ ਰਚੇ ਹਮ ਛਾਪੇਂਗੇ ਸੋਏ, ਇਹ ਸ਼ਰਤ ਜੋ ਉਨ ਲਿਖੀ ਮਾਨੀ ਨਹੀਂ ਕੋਏ। ਅਤ ਅਧਿਆਏ ਉਨ ਜ਼ੁਲਮ ਮੁਝ ਸੋ ਕੀਨ ਨਾ ਆਨ, ਨਹੀਂ ਖਰੜੇ ਮੁਝੇ ਦੇਤ ਹੈ, ਨਾ ਹੀ ਆਪਤ ਹੈ ਜਾਨ। ਮਿਹਨਤ ਮੇਰੀ ਬਿਰਧ ਕੀ ਤੀਸ ਵਰਸ ਕੀ ਜੋਏ, ਨਾ ਕਦਰਿਆਂ ਬੇਸ਼ੁਕਰਿਆਂ ਬਿਰਥਾ ਰਾਖੀ ਖੋਏ। ਮਮ ਰਚਨਾ ਸੇ ਪੰਥ ਕੋ ਹੋਣਾ ਥਾ ਜੋ ਲਾਭ, ਸੋ ਸੁਸਾਇਟੀ ਨਹੀਂ ਦਿਓ ਲੈ ਗਿਓ ਪੰਥ ਖਿਲਾਫ। ਇਹ ਬੜੇ ਦੁੱਖ ਨਾਲ ਗਿਆਨੀ ਜੀ ਨੇ ਲਿਖਿਆ ਕਿ ਉਸ ਤੋਂ ਬਾਅਦ ਗਿਆਨੀ ਜੀ ਨੇ।
Oh, no, okay. So I would like to announce that there will be a seminar, seminar on the Nirmal Sampradaya in London in the forthcoming year with the support of uh, Sant Baba Jodh Singh Ji Maharaj.
University Amritsar ਵਿਖੇ ਹੋਏਗਾ ਤੇਈ ਤੇ ਚੌਵੀ ਫਰਵਰੀ ਨੂੰ। ਉਹਦੇ 'ਚ ਵੀ ਸੰਤ ਜੋਧ ਸਿੰਘ ਹੋਰਾਂ ਦਾ ਪੂਰਾ ਸਾਨੂੰ ਸਹਿਯੋਗ ਹੈ। ਉਹਨਾਂ ਦੀ ਪ੍ਰੇਰਨਾ ਨਾਲ, ਉਹਨਾਂ ਦੀ ਕਿਰਪਾ ਦੇ ਨਾਲ, ਸ਼੍ਰੀਮੰਤਾਂ ਦੀ ਕਿਰਪਾ ਦੇ ਨਾਲ ਅਸੀਂ ਉਹ ਸੈਮੀਨਾਰ ਕਰਾਂਗੇ। ਸੋ ਸਾਰਿਆਂ ਨੂੰ ਜਿੰਨੇ ਬੈਠੇ ਆ, ਉਹਦੇ ਵੈਸੇ ਛਾਪ ਦੇਵਾਂਗੇ, ਉਹਦੇ ਤੁਹਾਨੂੰ ਚਿੱਠੀਆਂ ਪਹੁੰਚਣਗੀਆਂ। ਚਿੱਠੀਆਂ ਨਾ ਵੀ ਪਹੁੰਚਣ ਤਾਂ ਵੀ ਆ ਜਾਇਓ, ਆਇਓ ਜ਼ਰੂਰ। ਬਾਕੀ ਜਿਹੜਾ ਆਪਣਾ ਡਾਕਟਰ ਸਵਾਮੀ ਜੀ ਨੇ ਕਿਹਾ ਸੀ ਚੈਨਲ ਬਾਰੇ, ਉਹਦੇ ਬਾਰੇ ਮੈਂ ਕਹਿ ਦੇਵਾਂ ਵੀ ਐਫ ਐਮ ਜਿਹੜੇ ਚੈਨਲ ਚੱਲਦੇ ਨੇ ਉਹਦਾ ਮੈਂ ਜ਼ਿਆਦਾ ਚਾਹੁੰਦਾ ਹਾਂ ਕਹਿ- ਕਹਿਣਾ, ਕਿਉਂਕਿ ਅੱਜ ਕੱਲ੍ਹ ਜਿਹੜੇ ਕਥਾ ਤੇ ਕੀਰਤਨ ਹੈ ਸੁਣਨ ਵਾਲੀ ਚੀਜ਼ ਹੈ, ਵੇਖਣ ਵਾਲੀ ਚੀਜ਼ ਨਹੀਂ। ਤੇ ਜੇ ਰੇਡੀਓ ਦੇ ਉੱਤੇ ਉਹ ਰਿਲੇ ਕੀਤਾ ਜਾਵੇ ਜਾਂ ਸੁਣਿਆ ਜਾਵੇ, ਬੰਦਾ ਕਾਰ 'ਚ ਬੈਠਾ ਚਲਾਉਂਦਾ ਉੱਥੇ ਵੀ ਸੁਣ ਸਕਦਾ ਹੈ, ਬੰਦਾ ਹਲ ਵਾਹੁੰਦਾ ਵੀ ਸੁਣ ਸਕਦਾ ਹੈ, ਕਹੀ ਚਲਾਉਂਦਾ ਵੀ ਸੁਣ ਸਕਦਾ ਹੈ। ਸੌ ਰੁਪਏ ਦਾ ਰੇਡੀਓ ਆ ਜਾਂਦਾ, ਜੇਬ 'ਚ ਪਾ ਕੇ ਕੰਨਾਂ ਨੂੰ ਲਾ ਕੇ ਤਾਂ ਵੀ ਸੁਣ ਸਕਦੇ ਹੋ। ਟੀ ਵੀ 'ਤੇ ਬੰਦਾ ਬੈਠੇਗਾ ਤੇ ਤਾਂ ਸੁਣੇਗਾ। ਟੀ ਵੀ ਚੈਨਲ ਵੀ ਬਣਾਓ, ਪਰ ਡਾਕਟਰ ਸਵਾਮੀ ਜੀ ਦੀ ਹੁਣ ਡਿਊਟੀ ਲਾਤੀ ਹੈ ਵੀ ਸਾਨੂੰ ਹੁਣ ਐਫ ਐਮ ਦਾ ਲੈ ਕੇ ਦੇਵੋ। ਤੇ ਮੈਂ ਕਿਹਾ ਇੱਕ ਸ਼ਾਇਦ ਇੱਕ ਸੌ ਅੱਠ ਇੱਕ ਨਾ ਵਿਹਲਾ ਪਿਆ ਉਹਨਾਂ ਦਾ, ਐਫ ਐਮ ਵਾਲਿਆਂ ਦਾ, ਇੱਕ ਸੌ ਅੱਠ ਸਾਨੂੰ ਮਿਲ ਜੇ ਨਾ ਤੇ ਬਹੁਤ ਵਧੀਆ ਗੱਲ ਹੋਏਗੀ।
ਬਹੁਤ ਖੁਸ਼ੀ ਹੋਈ ਸੰਤ ਬਾਬਾ ਬਲਵੰਤ ਸਿੰਘ ਜੀ ਗੁਰੂ ਕੇ ਕੋਠੇ ਵਾਲਿਆਂ ਦੇ ਵਿਚਾਰ ਸੁਣ ਕੇ। ਮੇਰੇ ਨਾਲ ਬੈਠੇ ਸਨ ਮਹਿਮਾਨ ਸਾਹਿਬ, ਡਾਕਟਰ ਸਾਹਿਬ, ਵੀ ਕਿਵੇਂ ਗਿਆਨੀ ਗਿਆਨ ਸਿੰਘ ਹੋਣਾਂ ਨੇ ਸਮੁੱਚੇ ਸਿੱਖ ਪੰਥ ਦੇ ਇਤਿਹਾਸ ਨੂੰ ਸੰਭਾਲਿਆ ਵੀ ਔਰ ਪੰਜਾਬੀ ਭਾਸ਼ਾ ਵਿੱਚ, ਠੋਸ ਪੰਜਾਬੀ ਭਾਸ਼ਾ ਦੇ ਵਿੱਚ ਉਹਨਾਂ ਨੇ ਇਹ ਸਾਰਾ ਇਤਿਹਾਸ ਜਿਹੜਾ ਸੀ ਲੋਕਾਂ ਦੇ ਸਾਹਮਣੇ ਲਿਆਂਦਾ। ਪਰ ਹਮੇਸ਼ਾ ਵਿਦਵਾਨਾਂ ਨਾਲ ਕਈ ਦਫਾ ਅਖੀਰ ਦੇ ਸਮੇਂ ਧੋਖਾ ਹੋ ਜਾਂਦਾ। ਉਹਨਾਂ ਨਾਲ ਵੀ ਇਹ ਗੱਲ ਹੋਈ। ਪਰ ਮੈਂ ਸਮਝਦਾ ਇਸ ਵੇਲੇ ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਕੋਲੇ ਉਹ ਸਦਨ ਦੀ ਗੱਲ ਹੈ ਸਾਰੀ, ਇਹਨਾਂ ਨੂੰ ਉਹਨਾਂ ਦਾ ਉਹ ਪੱਖ ਜਿਹੜਾ ਸਾਹਮਣੇ ਉਜਾਗਰ ਵੀ ਕਰਨਾ ਚਾਹੀਦਾ। ਉਹ ਇਤਿਹਾਸ ਨੂੰ ਜਿਹੜਾ ਨਹੀਂ ਛਪਿਆ ਉਹਨੂੰ ਸਾਰਿਆਂ ਨੂੰ ਹੰਭਲਾ ਮਾਰ ਕੇ, ਲੁਭਾ ਕੇ ਉਹ ਲਿਖਾਉਣਾ ਵੀ ਚਾਹੀਦਾ, ਸਿੱਖ ਸੰਗਤਾਂ ਵਿੱਚ ਲਿਆਉਣਾ ਵੀ ਚਾਹੀਦਾ, ਤਾਂ ਕਿ ਅਸੀਂ ਆਪਣੇ ਵਿਰਸੇ ਵਿਰਸੇ ਤੋਂ, ਆਪਣੇ ਇਤਿਹਾਸ ਤੋਂ ਜਾਣੂ ਹੋ ਸਕੀਏ। ਤੁਹਾਡਾ ਵਿਰਸਾ, ਤੁਹਾਡਾ ਇਤਿਹਾਸ ਬੜਾ ਗੌਰਵਮਈ ਹੈ। ਦੋ ਹਜ਼ਾਰ ਨੌ ਤੋਂ ਡਾਕਟਰ ਜੋਧ ਸਿੰਘ ਹੋਣਾਂ ਦੀ, ਬਾਬਾ ਜੀ ਦੀ ਅਗਵਾਈ ਹੇਠ ਇਹ ਜੋ ਸੈਮੀਨਾਰ ਸ਼ੁਰੂ ਹੋਏ ਨੇ, ਮੈਂ ਕਹਿੰਦਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇਹਨਾਂ ਦੀ ਦੇਣ ਹੈ, ਬਹੁਤ ਵੱਡੀ ਇਹਨਾਂ ਦੀ ਇੱਕ ਸੇਵਾ ਹੈ। ਤੇ।
ਇਸ ਗੱਲ ਨੂੰ ਜਾਗਰੂਕ ਕਰਨਾ ਕਿ ਨਿਰਮਲ ਪੰਥ ਦਾ ਇਤਿਹਾਸ ਕੀ ਹੈ, ਨਿਰਮਲੇ ਮਹਾਂਪੁਰਖਾਂ ਨੇ ਪੰਥ ਲਈ, ਗੁਰੂ ਗ੍ਰੰਥ ਲਈ ਕਿਹੜੀਆਂ-ਕਿਹੜੀਆਂ ਸੇਵਾਵਾਂ ਕੀਤੀਆਂ ਨੇ, ਉਹ ਜਦੋਂ ਲੋਕਾਂ ਦੇ ਸਾਹਮਣੇ ਆਉਣਗੇ, ਜਿਹੜੇ ਅੱਜ ਦੇ ਲੋਕ ਆਪਣੇ ਆਪ ਨੂੰ ਐਵੇਂ ਵਿਦਵਾਨ ਹੋਣ ਵਾਲੇ, ਦੋ ਚਾਰ ਕਿਤਾਬਾਂ ਪੜ੍ਹ ਲਈਆਂ, ਆਪਣੇ ਆਪ ਨੂੰ ਵਿਦਵਾਨ ਹੋਣ ਲੱਗ ਪਏ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਅਭਿਆਸ ਨਹੀਂ ਕੀਤਾ, ਪੂਰੇ ਇਤਿਹਾਸ ਦਾ ਧਿਆਨ ਨਹੀਂ ਕੀਤਾ। ਜਿਵੇਂ ਹੁਣ ਬਾਬਾ ਬਲਵੰਤ ਸਿੰਘ ਜੀ ਗੁਰੂ ਕੇ ਕੋਠੇ ਵਾਲਿਆਂ ਨੇ ਗਿਆਨੀ ਗਿਆਨ ਸਿੰਘ ਜੀ ਦਾ ਬਹੁਤ ਪੱਕੀ ਇਤਿਹਾਸ ਤੁਹਾਡੇ ਸਾਹਮਣੇ ਰੱਖਿਆ, ਬੜੀ ਵੱਡੀ ਖੋਜ ਨਾਲ। ਹੋਰ ਵੀ ਇਹਨਾਂ ਦੀਆਂ ਗੁਰਬਾਣੀ ਦੀਆਂ ਬਹੁਤ ਸਾਰੀਆਂ ਪੁਸਤਕਾਂ ਵੀ ਸਾਡੇ ਸਾਹਮਣੇ ਨੇ, ਜਿਹੜੀਆਂ ਇਹਨਾਂ ਨੇ ਖੋਜ ਭਰਪੂਰ ਲਿਖਣਾ ਕੀਤੀਆਂ ਨੇ। ਔਰ ਜਦੋਂ ਇਹ ਗੱਲਾਂ ਨਿਰਮਲ ਪੰਥ ਦੀਆਂ ਸਾਹਮਣੇ ਆਈਆਂ ਤੇ ਜਿਹੜੇ ਲੋਕਾਂ ਵਿੱਚ ਭਰਮ ਭੁਲੇਖੇ ਨੇ ਉਹ ਸਾਡੇ ਸਾਰਿਆਂ ਆਉਣਗੇ ਔਰ ਲੋਕਾਂ ਦੇ ਮਨਾਂ ਵਿੱਚੋਂ ਭਰਮ ਭੁਲੇਖੇ ਪਏ ਹੋਏ ਬਾਹਰ ਨਿਕਲ ਜਾਣਗੇ। ਸੰਤ ਬਾਬਾ ਅਮੀਰ ਸਿੰਘ ਜੀ ਜਵੱਦੀ ਵਾਲੇ, ਜਿਹੜੇ ਸੰਤ ਬਾਬਾ ਸੁੱਚਾ ਸਿੰਘ ਜੀ ਜਵੱਦੀ ਵਾਲਿਆਂ ਦੀ ਗੱਦੀ ਤੇ ਬਿਰਾਜਮਾਨ ਨੇ, ਉਹਨਾਂ ਨੇ ਸੰਤ ਬਾਬਾ ਜਵੱਦੀ ਵਾਲਿਆਂ ਦੇ ਸੁੱਚਾ ਸਿੰਘ, ਕਿਉਂਕਿ ਉਹ ਵੀ ਨਿਰਮਲੇ ਨੇ, ਮੈਂ ਵੀ ਇਹਨਾਂ ਨਾਲ ਸੰਬੰਧਿਤ ਹਾਂ, ਕਿਉਂਕਿ ਇਹ ਸੰਤ ਬਾਬਾ ਸੁੱਚਾ ਸਿੰਘ ਜੀ ਬਲਾਚੌਰ ਦੇ ਨੇੜੇ ਹੋਏ ਨੇ। ਸਾਡੇ ਉੱਥੇ ਸੰਤ ਬਾਬਾ ਗੁਰਬਚਨ ਸਿੰਘ ਜੀ ਬੈਠੇ ਨੇ, ਸੰਤ ਬਾਬਾ ਭਾਗ ਸਿੰਘ ਜੀ ਬੈਠੇ ਨੇ, ਪ੍ਰਧਾਨ ਬਾਬਾ ਨਿਰਮਲ ਮੰਡਲ ਵਾਲੇ, ਕਿਉਂਕਿ ਇਹ ਸਾਰਾ ਹੀ ਦੁਆਬੇ ਦਾ ਜਿਹੜਾ ਸੀ ਸੰਤ ਬਾਬਾ ਕਨ੍ਹਈਆ ਸਿੰਘ ਜੀ ਪਟਲਾਵੇ ਵਾਲਿਆਂ ਤੋਂ, ਸੰਤ ਬਾਬਾ ਕਨ੍ਹਈਆ ਸਿੰਘ ਜੀ ਪਟਲਾਵੇ ਵਾਲਿਆਂ ਤੋਂ ਵਰੋਂ ਆਏ ਹੋਏ ਮਹਾਂਪੁਰਖ ਸਾਰੇ, ਸੰਤ ਬਾਬਾ ਭਾਗ ਸਿੰਘ ਜੀ ਦੇ ਨਾਲ ਸੰਤ ਬਾਬਾ ਵੱਡੇ ਸੰਤ ਬਾਬਾ ਰਣ ਸਿੰਘ ਜੀ, ਸੰਤ ਬਾਬਾ ਮਲਕੀਤ ਸਿੰਘ ਜੀ ਜਿਨ੍ਹਾਂ ਦੀ ਥਾਂ ਇਹ ਹੁਣ ਬਿਰਾਜਮਾਨ ਨੇ, ਸੰਤ ਬਾਬਾ ਮੇਲਾ ਸਿੰਘ ਜੀ, ਇਹ ਸਾਰੇ ਨਿਰਮਲ ਸੰਪਰਦਾ ਦੇ ਨਾਲ ਸੰਬੰਧ ਰੱਖਦੇ ਨੇ ਔਰ ਇਹਨਾਂ ਨੇ ਪੰਥ ਦੀ ਮਹਾਨ ਸੇਵਾ ਕੀਤੀ। ਸੰਤ ਬਾਬਾ ਸੁੱਚਾ ਸਿੰਘ ਜੀ ਨੇ ਰਾਗ ਦਰਬਾਰ ਉਹਨਾਂ ਦੀਆਂ ਲਿਖੀਆਂ ਹੋਈਆਂ ਪੁਸਤਕਾਂ ਪੜ੍ਹ ਕੇ ਅੰਦਰੋਂ ਜੋ ਅਨੁਭਵੀ ਗਿਆਨ ਹੁੰਦਾ ਹੈ, ਮੈਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ, ਪਰ ਅਸੀਂ ਸਾਡੀ ਰੁਚੀ ਪੜ੍ਹਨ ਦੀ ਘਟਦੀ ਜਾ ਰਹੀ ਹੈ, ਅਸੀਂ ਇਸ ਪਾਸੇ ਨੂੰ ਤੁਰ ਨਹੀਂ ਰਹੇ। ਅਗਰ ਅਸੀਂ ਆਪਣੇ ਇਤਿਹਾਸ ਨੂੰ ਵਾਚਾਂਗੇ, ਇਤਿਹਾਸ ਨੂੰ ਪੜ੍ਹਾਂਗੇ, ਜਿਵੇਂ ਇਹ ਮਹਾਂਪੁਰਖਾਂ ਨੇ ਬਾਬਾ ਜੋਧ ਸਿੰਘ ਜੀ ਨੇ ਔਰ ਸੈਕਟਰੀ ਸਾਹਿਬ ਸਾਹਿਬ ਬਲਵੰਤ ਸਿੰਘ ਹੁਣਾਂ ਨੇ ਔਰ ਆਚਾਰੀਆ ਵੇਦਾਂਤ ਆਚਾਰੀਆ ਬਾਬਾ ਗਿਆਨ ਦੇਵ ਨੇ, ਸੰਤ ਬਾਬਾ ਭਾਗ ਸਿੰਘ ਜੀ ਨੇ ਇਹ ਸੈਮੀਨਾਰਾਂ ਦੀ ਲੜੀ ਸ਼ੁਰੂ ਕੀਤੀ ਹੈ। ਇਹ ਸੈਮੀਨਾਰ ਜਿਵੇਂ ਇੰਗਲੈਂਡ ਵਿੱਚ ਹੋਣਾ ਹੈ, ਬਾਬਾ ਭਗਵੰਤ ਭਜਨ ਸਿੰਘ ਜੀ ਹੁਣਾਂ ਨੇ ਦਕੋਏ ਕਰਾਉਣਾ ਹੈ, ਹੋਰ ਵੀ ਮਹਾਂਪੁਰਖਾਂ ਨੇ ਇਹ ਸੈਮੀਨਾਰ ਕਰਾਉਣ ਦਾ ਜ਼ਿੰਮਾ ਆਪਣੇ ਸਿਰ ਲਿਆ ਹੈ। ਜਦੋਂ ਇਹ ਸੈਮੀਨਾਰਾਂ ਦੀਆਂ ਲੜੀਆਂ ਪਿੰਡਾਂ ਵਿੱਚ ਜਾਣਗੀਆਂ, ਉਹੀ ਫਿਰ ਪਰੰਪਰਾਵਾਂ ਜਿਵੇਂ ਮਹਾਂਪੁਰਖ ਘਰ ਘਰ ਜਾ ਕੇ ਸਾਡੀਆਂ ਮਾਤਾਵਾਂ ਨੂੰ, ਸਾਡੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਦੇ ਸਨ, ਉਹੀ ਪਰੰਪਰਾ ਫਿਰ ਸ਼ੁਰੂ ਹੋ ਜਾਏਗੀ। ਜਿਹੜਾ ਅਸੀਂ ਲੋਕਾਂ ਵਿੱਚ ਰੌਲਾ ਪਾਉਂਦੇ ਹਾਂ, ਸਾਡੇ ਵਿੱਚ ਪਤਿਤਪੁਣਾ ਆ ਗਿਆ, ਸਾਡੇ ਵਿੱਚ ਆਹ ਗਿਰਾਵਟ ਆ ਗਈ, ਸਾਡੇ ਕੋਲ ਆਹ ਗੱਲਾਂ ਹੋ ਗਈਆਂ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਭਰਮ ਭੁਲੇਖੇ ਲੋਕਾਂ ਦੇ ਦੂਰ ਵੀ ਹੋ ਜਾਣਗੇ।
ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਜੁੜਾਂਗੇ ਵੀ। ਇਹ ਬਹੁਤ ਵੱਡੀ ਮਹਾਨ ਸੇਵਾ ਮਹਾਂਪੁਰਖਾਂ ਨੇ ਸ਼ੁਰੂ ਕੀਤੀ ਹੈ। ਔਰ ਸੰਤ ਜੈਲ ਸਿੰਘ ਜੀ ਸ਼ਾਸਤਰੀ ਜੀ ਨੇ ਵੀ ਜੋ ਸੰਤ ਬਾਬਾ ਮਹਿਤਾਬ ਸਿੰਘ ਜੀ ਦਾ ਪੂਰਨ ਇਤਿਹਾਸ ਵਰਣਨ ਕੀਤਾ, ਔਰ ਸੰਤ ਬਾਬਾ ਗਿਆਨਦੇਵ ਸਿੰਘ ਜੀ ਨੇ ਜਿਵੇਂ ਇਸ ਪਰੰਪਰਾ ਨੂੰ ਜਾਰੀ ਰੱਖਦਿਆਂ ਹੋਇਆਂ ਜਿਹੜੀ ਵਿੱਦਿਆ ਸਾਡੇ ਵਿੱਚ ਅਲੋਪ ਹੁੰਦੀ ਜਾ ਰਹੀ ਸੀ, ਸੰਸਕ੍ਰਿਤੀ ਭਾਸ਼ਾ, ਬ੍ਰਿਜ ਭਾਸ਼ਾ, ਉਹ ਫੇਰ ਸੁਰਜੀਤ ਕਰਨ ਦਾ ਇਹਨਾਂ ਨੇ ਉਦਮ ਉਪਰਾਲਾ ਕੀਤਾ। ਮੈਂ ਇਸ ਗੱਲ ਦੀ ਸ਼ਲਾਘਾ ਕਰਦਾ। ਸਕੱਤਰ ਸਾਹਿਬ ਕਰ ਚੁੱਕੇ ਸੀ ਭਈ ਜਿਹੜਾ ਨਿਰਮਲ ਭੇਖ ਹੈ ਇਹ ਸਾਡੇ ਪੰਥ ਦਾ ਇੱਕ ਅਟੁੱਟ ਹਿੱਸਾ ਹੈ, ਅਟੁੱਟ ਔਰ ਅੰਗ ਕਦੇ ਵੀ ਖਰਾਬ ਨਹੀਂ ਹੁੰਦਾ ਜਦੋਂ ਅਸੀਂ ਵਿਸ਼ੇਸ਼ ਧਿਆਨ ਰੱਖੀਏ। ਮੈਂ ਫੇਰ ਅੱਜ ਦੇ ਸ਼ੁਭ ਮੌਕੇ ਤੇ ਸਾਰੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕੋਟਾਨ ਕੋਟ ਸ਼ੁਕਰ ਕਰਦਾ ਜਿਨ੍ਹਾਂ ਨੇ ਦਾਸ ਨੂੰ ਆਪ ਸਾਰੇ ਮਹਾਂਪੁਰਖਾਂ ਦੇ ਦਰਸ਼ਨ ਕਰਵਾਏ। ਇਹ ਜਿੰਨੇ ਮਹਾਂਪੁਰਸ਼ ਨੇ ਇੱਕ ਤੋਂ ਇੱਕ ਚੜ੍ਹੰਦੀਆਂ, ਸਾਰੇ ਹੀ ਵਿਦਵਾਨ ਸੱਜਣ ਬੈਠੇ ਨੇ। ਇਹ ਸਾਰੇ ਹੀ ਮਹਾਂਪੁਰਸ਼ ਵਿਦਵਾਨ ਸੱਜਣ ਬੈਠੇ ਨੇ, ਜਿਹਨੂੰ ਮਰਜ਼ੀ ਪੁੱਛ ਲਓ, ਭਾਵੇਂ ਕਿਸੇ ਪਾਸੇ ਛੇੜ ਲਓ, ਵਿਦਾਨ ਦੀ ਗੱਲ ਛੱਡ ਲਓ, ਕੋਈ ਹੋਰ ਇਤਿਹਾਸ ਦੀ ਗੱਲ ਕਰ ਲਓ, ਇਹ ਤਾਂ ਬਿਆਨ ਹੀ ਨਹੀਂ ਅਸੀਂ ਕਰ ਸਕਦੇ। ਸੋ ਇਹਨਾਂ ਮਹਾਂਪੁਰਸ਼ਾਂ ਦੇ ਅੱਜ ਦਰਸ਼ਨ ਕਰਨ ਦਾ ਵੀ ਮੌਕਾ ਮਿਲਿਆ, ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ ਵੀ ਮੌਕਾ ਮਿਲਿਆ। ਮੈਂ ਫੇਰ ਤੁਹਾਡਾ ਸਾਰਿਆਂ ਦਾ, ਵਿਸ਼ੇਸ਼ ਤੌਰ ਤੇ ਬਾਬਾ ਗਿਆਨਦੇਵ ਸਿੰਘ ਜੀ ਦਾ, ਬਾਬਾ ਜੋਧ ਸਿੰਘ ਜੀ ਦਾ, ਸ਼ਾਸਤਰੀ ਜੀ ਦਾ, ਬਲਵੰਤ ਸਿੰਘ ਜੀ ਦਾ ਔਰ ਕੋਟਾਨ ਕੋਟ ਕੋਟ ਧੰਨਵਾਦ ਸੰਤ ਬਾਬਾ ਭਾਗ ਸਿੰਘ ਜੀ ਸਾਡੇ ਜੋ ਦੁਆਬਾ ਨਿਰਮਲ ਮੰਡਲ ਦੇ ਪ੍ਰਧਾਨ ਨੇ ਉਹਨਾਂ ਦਾ, ਸੰਤ ਬਾਬਾ ਗੁਰਬਚਨ ਸਿੰਘ ਜੀ ਦਾ, ਸੰਤ ਬਾਬਾ ਪ੍ਰੀਤਮ ਸਿੰਘ ਜੀ ਦਾ, ਜਿਨ੍ਹਾਂ ਦੇ ਦੁਆਰਾ ਮੈਂ ਤੁਹਾਡੇ ਸਾਰਿਆਂ ਦੇ ਦਰਸ਼ਨ ਕੀਤੇ ਨੇ। ਭੁੱਲਾਂ ਚੁੱਕਾਂ ਦੀ ਖਿਮਾ। ਆਓ ਆਪਣੇ ਇਤਿਹਾਸ ਨਾਲ ਜੁੜੀਏ, ਆਪਣੇ ਵਿਰਸੇ ਨਾਲ ਜੁੜੀਏ। ਜਦੋਂ ਅਸੀਂ ਆਪਣੇ ਇਤਿਹਾਸ ਨਾਲ ਜੁੜਾਂਗੇ, ਆਪਣੇ ਵਿਰਸੇ ਨਾਲ ਜੁੜਾਂਗੇ, ਆਪਣੇ ਪਿਛੋਕੜ ਨਾਲ ਜੁੜਾਂਗੇ, ਫਿਰ ਅਸੀਂ ਹਮੇਸ਼ਾ ਅਗਾਂਹ ਵਧਾਂਗੇ, ਪਿਛਾਂਹ ਨਹੀਂ ਕਦੇ ਹਟ ਸਕਦੇ ਔਰ ਸਾਡੇ ਨਾਲ ਲੋਕ ਜੁੜਨਗੇ। ਅਸੀਂ ਆਪਣੇ ਮਿਸ਼ਨ ਵਿੱਚ ਹਮੇਸ਼ਾ ਸਫਲ ਹੋਵਾਂਗੇ। ਧੰਨਵਾਦ ਕਰਦਾ ਬਾਬਾ ਆਪਣੇ ਜੋਧ ਸਿੰਘ ਜੀ ਉਹਨਾਂ ਦਾ। ਮੈਂ ਇਹਨਾਂ ਦੇ ਇੱਕੋ ਹੀ ਹਸਪੀਟਲ ਦਾ ਦਰਸ਼ਨ ਕੀਤੇ ਨੇ, ਨਾਲ ਦੇ ਨਾਲ ਸਕੂਲ ਦੇ ਦਰਸ਼ਨ ਕੀਤੇ ਨੇ, ਜਿੱਥੇ ਕੇਵਲ ਤੇ ਕੇਵਲ ਗਰੀਬ ਬੱਚਿਆਂ ਨੂੰ ਵਿੱਦਿਆ ਪੜ੍ਹਾਈ ਜਾਂਦੀ ਹੈ। ਮੇਰੇ ਨਾਲ ਜਿਹੜੇ ਸਿੰਘ ਇਹਨਾਂ ਨੇ ਭੇਜੇ ਸਨ, ਮੈਂ ਉਹਨਾਂ ਨੂੰ ਪੁੱਛਿਆ ਵੀ ਬੱਚਿਆਂ ਨੂੰ ਕਿਵੇਂ ਦਾਖਲ ਕਰਦੇ ਹੋ? ਕਹਿਣ ਲੱਗੇ ਜੀ ਅਸੀਂ ਪ੍ਰੀ ਨਰਸਰੀ 'ਚ ਪਹਿਲਾਂ ਹੀ ਦਰਖਾਸਤ ਮੰਗਦੇ ਹਾਂ, ਫਿਰ ਸਾਡੀ ਤਿੰਨ ਮੈਂਬਰੀ ਟੀਮ ਜਾਂਦੀ ਹੈ ਕਿ ਵਾਕਿਆ ਹੀ ਇਹ ਵਿੱਦਿਆ ਪੜ੍ਹਨ ਦਾ ਅਧਿਕਾਰੀ ਹੈ, ਇਹਦੇ ਕੋਲ ਕੋਈ ਜ਼ਮੀਨ ਤਾਂ ਨਹੀਂ, ਗਰੀਬ ਬੱਚਾ ਹੈ। ਫਿਰ ਉਹਨੂੰ ਦਾਖਲ ਕਰਕੇ, ਜੇ ਨਹੀਂ ਤਾਂ ਟੈਸਟ ਵੀ ਲੈਂਦੇ ਨੇ, ਦਾਖਲ ਕਰਕੇ ਨਾਈਨਥ ਤੱਕ ਚਲਾ ਗਿਆ, ਪਲੱਸ ਟੂ ਤੱਕ ਜਾਣਾ, ਇਹ ਬਹੁਤ ਵੱਡੀ ਸੇਵਾ ਹੈ। ਔਰ ਜਿਹੜਾ ਹਸਪੀਟਲ ਹੈ ਅੱਖਾਂ ਦਾ, ਉਹ ਵੀ ਬਹੁਤ ਆਧੁਨਿਕ ਢੰਗ ਦੇ ਨਾਲ, ਆਧੁਨਿਕ ਮਸ਼ੀਨਾਂ ਨੇ। ਦੂਸਰੇ ਹਸਪੀਟਲ ਦੇ ਮੈਂ ਦਰਸ਼ਨ ਨਹੀਂ ਕੀਤੇ, ਪਰ ਜਿਵੇਂ ਦੱਸਿਆ ਗਿਆ ਉੱਥੇ ਵੀ ਬਹੁਤ ਮਹਾਨ ਸੇਵਾ ਬਾਬਾ ਜੋਧ ਸਿੰਘ ਜੀ ਦੀ ਹੈ। ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਹੈ, ਸੱਚੇ ਪਾਤਸ਼ਾਹ ਇਹਨਾਂ ਸਾਰੇ ਮਹਾਂਪੁਰਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਿਓ, ਹਮੇਸ਼ਾ ਆਪਣਾ ਮਿਹਰਾਂ ਭਰਿਆ ਹੱਥ ਇਹਨਾਂ ਦੇ ਸਿਰ ਤੇ ਰੱਖਿਓ ਪਾਤਸ਼ਾਹ ਜੀ। ਜਿਵੇਂ ਆਪ ਜੀ ਨੇ ਇਹਨਾਂ ਨੂੰ ਮੁੱਢ ਤੋਂ ਹੀ ਵਰਸਾਇਆ ਹੋਇਆ, ਇਸੇ ਤਰ੍ਹਾਂ ਆਪਣਾ ਮਿਹਰਾਂ ਭਰਿਆ ਹੱਥ ਇਹਨਾਂ ਤੇ ਰੱਖ ਕੇ ਗੁਰੂ ਗ੍ਰੰਥ, ਗੁਰੂ ਪੰਥ ਦੀ ਮਹਾਰਾਜ ਇਹਨਾਂ ਤੋਂ ਚੜ੍ਹਦੀ ਕਲਾ ਵਿੱਚ ਸੇਵਾ ਲੈਂਦੇ ਰਹਿਣਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਲੱਗਦਾ ਸੀ ਕਿ ਸ਼ਾਇਦ ਬੋਲਣ ਦੀ, ਕਿਉਂਕਿ ਬੁਲਾਰੇ ਬਹੁਤ ਹਨ ਤੇ ਸਾਡੀ ਕੋਈ ਬਹੁਤੀ ਲੋੜ ਮੈਨੂੰ ਜਾਪਦਾ ਸੀ ਕਿ ਨਹੀਂ ਹੋਣਾ, ਕਿਉਂਕਿ ਬੁਲਾਰੇ ਬਹੁਤ ਹਨ ਤੇ ਸਾਨੂੰ ਇਹ ਜਿਹੜਾ ਮਾਨ ਸਨਮਾਨ ਸ਼੍ਰੀਮਾਨ ਸੰਤ ਬਾਬਾ ਜੋਧ ਸਿੰਘ ਜੀ ਨੇ ਦਿੱਤਾ ਹੈ, ਸ਼ਾਇਦ ਇਸ ਦੇ ਲਾਇਕ ਤੇ ਅਸੀਂ ਨਹੀਂ ਹਾਂ। ਇਹ ਉਹਨਾਂ ਦੀ ਕਿਰਪਾ ਹੈ ਕਿ ਉਹਨਾਂ ਨੇ ਫਿਰ ਸਟੇਜ ਤੇ ਆਮੰਤਰਿਤ ਕੀਤਾ ਹੈ ਤੇ ਮੈਂ ਬਹੁਤ ਇੱਕ ਦੋ ਗੱਲਾਂ ਹੀ ਕਹਿਣੀਆਂ ਚਾਹਾਂਗਾ। ਪਹਿਲੀ ਗੱਲ ਤਾਂ ਇਹ ਵੇ ਕਿ ਮੈਨੂੰ ਲੱਗਦਾ ਕਿ ਵਖਰੇਵੇਂ ਦੀ ਗੱਲ ਜਿਹੜੀ ਹੈ ਉਹ ਕਿਤੇ ਹੈ ਨਹੀਂ, ਉਹ ਕਰਨੀ ਕੋਈ ਹੁਣ ਸਾਰਥਕ ਹੈ ਨਹੀਂ, ਉਹ ਨਹੀਂ ਕਰਨੀ ਚਾਹੀਦੀ। ਇਸ ਦੇ ਨਾਲ ਫਿਰ ਲੱਗਦਾ ਕਿ ਜਿਵੇਂ ਵਖਰੇਵਾਂ ਹੈ, ਜਦੋਂ ਕਿ ਇਹ ਅਸਲੀਅਤ ਹੈ। ਔਰ ਤਖਤ ਸਾਹਿਬ ਦੇ ਜਥੇਦਾਰ ਜਿਨ੍ਹਾਂ ਨੂੰ ਪੰਥ ਨੇ ਇਹੋ ਜਿਹੇ ਅਹਿਮ ਫੈਸਲੇ ਡਿਕਲੇਅਰ ਕਰਨ ਦਾ ਅਧਿਕਾਰ ਦਿੱਤਾ ਹੈ, ਜਦੋਂ ਉਹ ਕਹਿ ਰਹੇ ਨੇ ਕੋਈ ਫਰਕ ਨਹੀਂ ਤਾਂ ਕੋਈ ਫਰਕ ਨਹੀਂ, ਫਰਕ ਦੀ ਗੱਲ ਨਹੀਂ ਕਰਨੀ ਚਾਹੀਦੀ। ਇਹ ਤਾਂ ਇੱਕ ਵੇਸ਼ਭੂਸ਼ਾ ਹੈ। ਸਿੰਘ ਸਾਹਿਬ ਜੀ ਨੀਲੀ ਦਸਤਾਰ ਸਜਾ ਰਹੇ ਨੇ ਤੇ ਕਿਸੇ ਨੇ ਪੀਲੀ ਸਜਾ ਲਈ, ਕਿਸੇ ਨੇ ਚਿੱਟੀ ਦਸਤਾਰ ਸਜਾ ਲਈ। ਇਹ ਕੋਈ ਫਰਕ ਜਿਹੜਾ ਹੈ ਸਾਨੂੰ ਰੱਖਣਾ ਨਹੀਂ ਚਾਹੀਦਾ ਔਰ ਇਹਦਾ ਜ਼ਿਕਰ ਵੀ ਨਹੀਂ ਕਰਨਾ ਚਾਹੀਦਾ। ਦੂਜਾ ਨਿਵੇਦਨ ਇਹ ਹੈ ਕਿ ਚਾਰ ਸੈਮੀਨਾਰ ਅਸਾਂ ਕੀਤੇ ਹਨ। ਇੱਕ ਬੇਨਤੀ ਕਰ ਦੇਵਾਂ ਕਿ ਅਧਿਆਤਮਕ ਲੋਕ ਤੇ ਵਿਦਿਅਕ ਅਦਾਰਿਆਂ ਵਿੱਚ ਕੰਮ ਕਰਨ ਵਾਲੇ ਜਿਹੜੇ ਧਰਮ ਪ੍ਰਤੀ ਰੁਚੀਵਾਨ ਲੋਕ ਨੇ, ਇਹਨਾਂ ਦੋਵਾਂ ਦਾ ਸੁਮੇਲ ਜਿਹੜਾ ਹੈ ਉਹ ਸਾਡੇ ਸਾਰਿਆਂ ਵਾਸਤੇ ਲਾਭਦਾਇਕ ਹੈ। ਸਾਡੇ ਕੋਲ ਅਧਿਆਤਮਕ ਚਿੰਤਨ ਸ਼ਾਇਦ ਨਹੀਂ ਜਿਹੜਾ ਆਪ ਜੀ ਪਾਸ ਹੈ, ਪਰੰਤੂ ਉਸ ਚਿੰਤਨ ਨੂੰ ਜਿਹੜੇ ਵਿਦਿਅਕ ਅਦਾਰਿਆਂ ਵਿੱਚ ਬੈਠੇ ਲੋਕ ਨੇ ਉਹ ਭਾਸ਼ਾ ਚੰਗੀ ਦੇ ਸਕਦੇ ਨੇ, ਲੋਕਾਂ ਤੱਕ ਪਹੁੰਚਾਉਣ ਵਿੱਚ ਸਹਾਇਕ ਹੋ ਸਕਦੇ ਨੇ। ਇਸ ਕਰਕੇ ਜੇ ਇਹ ਸੁਮੇਲ ਬਣਿਆ ਰਹੇ ਔਰ ਇਹ ਸੁਮੇਲ ਵਧੇ ਤਾਂ ਜਿਹੜੀ ਗੱਲ ਅਸੀਂ ਲੋਕਾਈ ਤੱਕ ਪਹੁੰਚਾਉਂਦੇ ਪਹੁੰਚਾਉਣਾ ਚਾਹੁੰਦੇ ਹਾਂ ਉਹ ਸਫਲਤਾ ਸਹਿਤ ਪਹੁੰਚ ਸਕਦੀ ਹੈ।
ਇੱਕ ਇਹ ਨਿਵੇਦਨ ਕਰ ਦੇਵਾਂ ਕਿ ਅਸੀਂ ਚਾਰ ਸੈਮੀਨਾਰ ਕਰਕੇ ਇਹ ਨਿਸ਼ਾਨਦੇਹੀ ਕਰ ਲਈ ਹੈ, ਕਿਹੜੀ ਨਿਰਮਲ ਪੰਥ ਕੀ ਹੈ, ਨਿਰਮਲ ਪੰਥ ਦੇ ਕਿਹੜੇ ਕਿਹੜੇ ਮਹਾਨ ਪੁਰਸ਼ ਹੋਏ ਹਨ, ਨਿਰਮਲ ਪੰਥ ਦੇ ਵੱਡੇ ਟਿਕਾਣੇ ਦੇਸ਼ ਵਿੱਚ ਕਿਸ ਕਿਸ ਸਥਾਨ ਤੇ ਹਨ, ਤੇ ਨਿਰਮਲ ਪੰਥ ਨੇ ਸਿੱਖ ਸਮਾਜ ਨੂੰ ਔਰ ਸਮੁੱਚੀ ਮਾਨਵਤਾ ਨੂੰ ਕੀ ਕੁਝ ਦਿੱਤਾ ਹੈ, ਇਹ ਪਹਿਚਾਣ ਅਸੀਂ ਕੁਝ ਕੁਝ ਕਰ ਲਈ ਹੈ। ਜੇ ਹੁਣ ਗੱਲ ਅੱਗੇ ਨਹੀਂ ਤੋਰਾਂਗੇ ਤਾਂ ਇਸ ਰੈਪੀਟੇਸ਼ਨ ਦੇ ਨਾਲ ਅੱਗੇ ਚੱਲ ਕੇ ਇਸ ਇਹਨਾਂ ਸੈਮੀਨਾਰਾਂ ਦਾ ਚਾਰਮ ਖਤਮ ਹੋ ਜਾਏਗਾ। ਇਸ ਨੂੰ ਬਣਾਏ ਰੱਖਣ ਵਾਸਤੇ ਇਹ ਜ਼ਰੂਰੀ ਹੈ ਕਿ ਜਦੋਂ ਹੁਣ ਅਗਲਾ ਸੈਮੀਨਾਰ ਹੋਵੇ ਤਾਂ ਹੁਣ ਅਸੀਂ ਗੁਰਬਾਣੀ ਦੇ ਚਿੰਤਨ ਤੇ ਚੱਲੀਏ। ਜਿਸ ਤਰ੍ਹਾਂ ਬੜਾ ਵੱਡਾ ਮਸਲਾ ਸਾਡੇ ਸਾਹਮਣੇ ਹੈ, ਆਪ ਜੀ ਗੱਲ ਕਰੋਗੇ ਅਦਵੈਤਵਾਦ ਦੀ, ਜਿਹੜਾ ਸਮਝਦਾਰ ਤੇ ਸਾਧਕ ਹੈ ਉਹ ਜਾਣ ਉਹ ਸਿਰਫ ਜਾਣਦਾ ਹੈ ਕਿ ਗੁਰਮਤਿ ਦਾ ਚਿੰਤਨ ਅਦਵੈਤਵਾਦੀ ਹੈ। ਜਦੋਂ ਕਿ ਜਿਹੜੀ ਵਿਆਖਿਆ ਆਮ ਤੁਸੀਂ ਟੀਵੀ ਤੇ ਇੱਧਰ ਉੱਧਰ ਦਰਬਾਰ ਸਾਹਿਬ ਦੀ ਵਿਆਖਿਆ ਛੱਡ ਕੇ ਜਿਹੜੀ ਵਿਆਖਿਆ ਹੋਰ ਟੀਵੀ ਤੇ ਆ ਰਹੀ ਹੈ, ਉਹ ਬਿਲਕੁਲ ਦਵੈਤਵਾਦੀ ਹੈ। ਵੱਡਾ ਫਰਕ ਜਿਹੜਾ ਹੈ ਉਹ ਅਦਵੈਤ ਚਿੰਤਨ ਹੈ ਗੁਰਮਤਿ ਕਿ ਦਵੈਤਵਾਦੀ ਹੈ। ਸਾਰੀਆਂ ਯੂਨੀਵਰਸਿਟੀਆਂ 'ਚ ਕਿਸੇ ਪ੍ਰੋਫੈਸਰ ਨੂੰ ਪੁੱਛ ਲਓ, ਉਹ ਦਵੈਤਵਾਦੀ ਚਿੰਤਨ ਤੇ ਟਿਕੇ ਹੋਏ ਨੇ। ਜਦੋਂ ਕਿ ਸਾਧਕ ਜਿਹੜਾ ਹੈ ਉਹ ਸਾਰੇ ਭਾਰਤ ਦਾ, ਚਾਹੇ ਸਿੱਖ ਸਾਧਕ ਹੈ ਚਾਹੇ ਇਸਲਾਮ ਦਾ ਸਾਧਕ ਹੈ, ਸੂਫੀ ਸਾਧਕ, ਉਹ ਅਦਵੈਤਵਾਦ ਤੇ ਟਿਕਿਆ ਹੈ। ਸੂਫੀਵਾਦ ਦਾ ਤੇ ਇਸਲਾਮ ਦਾ ਟਕਰਾਅ ਹੀ ਇੱਥੇ। ਤੋ ਇਹੋ ਜਿਹੇ ਮਸਲੇ ਗੁਰਮਤਿ ਦਾ ਅਦਵੈਤ, ਇਹੋ ਜਿਹੇ ਮਸਲੇ ਆਤਮਾ ਦਾ ਸਰੂਪ, ਬ੍ਰਹਮ ਦਾ ਸਰੂਪ, ਮਨ ਦਾ ਸਰੂਪ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜਾ ਹੈ, ਇਹਦਾ ਚਿੰਤਨ, ਇਹਨਾਂ ਵਿਸ਼ਿਆਂ ਦੇ ਉੱਤੇ ਸਾਨੂੰ ਅਗਲੇ ਸੈਮੀਨਾਰਾਂ ਵਿੱਚ ਵਿਚਾਰ ਕਰਨੀ ਚਾਹੀਦੀ ਹੈ ਤਾਂ ਕਿ ਇਹ ਇੱਕ ਉਤਸ਼ਾਹ ਸਾਡਾ ਬਣਿਆ ਰਹੇ। ਕਿਉਂਕਿ ਚਿੰਤਨ ਵਿੱਚ ਸਿੱਖ ਸਮਾਜ, ਮਹਾਤਮਾ ਲੋਕ ਨਹੀਂ, ਸਿੱਖ ਸਮਾਜ ਚਿੰਤਨ ਵਿੱਚ ਬਹੁਤ ਪਿੱਛੇ ਹੈ। ਸਿਰਫ ਅਸੀਂ ਉੱਪਰਲੀ ਉੱਪਰਲੀ ਪੜਤਾਲ ਤਾਂ ਕਰ ਲੈਂਦੇ ਹਾਂ, ਪਰੰਤੂ ਅਜੇ ਜਿਹੜਾ ਚਿੰਤਨ ਹੈ, ਜਿਹੜਾ ਪੰਡਤ ਤਾਰਾ ਸਿੰਘ ਨਰੋਤਮ ਦਾ ਚਿੰਤਨ ਹੈ, ਉਹ ਗ੍ਰੰਥ ਵਾਚਣ ਵਾਲੇ ਨੇ, ਜਿਹੜੀਆਂ ਟਰਮਾਂ ਦੀ ਉਹਨਾਂ ਨੇ ਵਿਆਖਿਆ ਕੀਤੀ ਹੈ ਉਹ ਲੋਕਾਂ ਦੇ ਸਾਹਮਣੇ ਰੱਖਣ ਵਾਲੀ ਹੈ। ਸੋ ਇਸ ਪਾਸੇ ਜੇ ਅਸੀਂ ਧਿਆਨ ਦੇਵਾਂਗੇ ਤਾਂ ਮੈਂ ਸਮਝਦਾ ਹਾਂ ਕਿ ਇਹ ਸਾਡੇ ਜਿਹੜੇ ਸੈਮੀਨਾਰ ਨੇ ਇਹ ਅੱਗੇ ਵੱਧਦੇ ਰਹਿਣਗੇ, ਨਹੀਂ ਤਾਂ ਸ਼ਾਇਦ ਕਿਤੇ ਖੜੋਤ ਨਾ ਆ ਜਾਵੇ, ਇਹ ਮੈਨੂੰ ਖਤਰਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਬੈਠੇ ਬੈਠਾ ਮੇਰੇ ਮਨ 'ਚ।